ਅੱਜ ਜਿੰਨੇ ਹਾਲਾਤਾਂ ਵਿੱਚ shiromani akali dal ਲੰਘ ਰਿਹਾ, ਉਹਦੇ ਕਾਰਨ ਹੀ shiromani akali dal ਸੁਧਾਰ ਲਹਿਰ ਸ਼ੁਰੂ ਕਰਨ ਦੀ ਸਾਡੀ ਜ਼ਿੰਮੇਵਾਰੀ ਬਣੀ। ਸਾਨੂੰ ਮਜਬੂਰੀ ਵਸ ਇਹ ਜਿਹੜਾ ਹੈ ਕਦਮ ਚੱਕਣਾ ਪਿਆ ਅਕਾਲੀ ਦਲ ਨੂੰ ਬਚਾਉਣ ਵਾਸਤੇ। ਤੁਸੀਂ ਹਾਲ ਦੇਖ ਲਓ ਕਿ ਜਦ ਦਾ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੀ ਜ਼ਿੰਮੇਵਾਰੀ ਸਾਂਭੀ ਹੈ, ਅਕਾਲੀ ਦਲ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਲੋਕਾਂ ਨੂੰ ਅਕਾਲੀ ਦਲ ਦੇ ਵਿੱਚੋਂ ਵਿਸ਼ਵਾਸ ਖਤਮ ਹੋ ਗਿਆ। ਕਿਉਂ? ਕਿਉਂਕਿ ਅਕਾਲੀ ਦਲ ਇੱਕ ਸਿਧਾਂਤ ਸੀ, ਇੱਕ ਵਿਚਾਰਧਾਰਾ ਸੀ। ਉਹ ਵਿਚਾਰਧਾਰਾ ਛੱਡਤੀ, ਉਹ ਸਿਧਾਂਤ ਛੱਡਤੇ, ਉਹ ਸੰਸਥਾਵਾਂ ਜਿਹਦੇ ਕਰਕੇ ਅਕਾਲੀ ਦਲ ਜਿਉਂਦਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ shiromani akali dal, ਅਕਾਲੀ ਦਲ ਦੇ ਵਰਕਰ, ਉਹ ਸਾਰਾ ਕੁਝ ਤਹਿਸ ਨਹਿਸ ਕਰਤਾ। ਅੱਜ ਨਾ ਤਾਂ ਲੋਕਾਂ ਦਾ ਵਿਸ਼ਵਾਸ shiromani akali dal ਦੇ ਵਿੱਚ ਰਿਹਾ ਤੇ ਨਾ ਹੀ ਜਿਹੜੇ ਲੋਕ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਨ੍ਹਾਂ ਕੋਲ ਅਗਵਾਈ ਆ, ਨਾ ਉਹਨਾਂ ਵਿੱਚ ਰਿਹਾ। ਇਹ ਸੰਸਥਾਵਾਂ ਨੂੰ ਮੂਲ ਰੂਪ ਵਿੱਚ ਨੀਵਾਂ ਕਰਨ 'ਚ ਸਭ ਤੋਂ ਵੱਡਾ ਰੋਲ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜਿਹੜੇ ਅੱਜ ਵੀ ਬਚਿੱਤ ਹੋਏ ਬੈਠੇ ਨੇ। ਉਹਨਾਂ ਨੂੰ ਇਹ ਹੈ ਕਿ ਮੈਂ ਜੇ ਅਕਾਲੀ ਦਲ ਦਾ ਪ੍ਰਧਾਨ ਹੈ ਤਾਂ ਠੀਕ ਹੈ, ਜੇ ਮੈਂ ਨਹੀਂ ਭਾਵੇਂ ਅਕਾਲੀ ਦਲ ਖਤਮ ਹੋਏ, ਮੈਨੂੰ ਕੋਈ ਇਸ ਗੱਲ ਦਾ ਫਿਕਰ ਨਹੀਂ। ਜੇ ਇਹੀ ਜਿਹੀ ਸੋਚ ਕਦੇ ਕਿਸੇ ਆਗੂ 'ਚ ਮੈਂ ਪੰਜਾਬ ਦੇ ਵਿੱਚ ਨਹੀਂ ਦੇਖੀ। ਤੁਸੀਂ ਹੈਰਾਨੀ ਹੁੰਦੀ ਹੈ ਜੇ ਅਕਾਲੀ ਦਲ ਦਾ ਪ੍ਰਧਾਨ ਨਹੀਂ ਇਹ ਗੱਲਾਂ ਕਰੇ। ਕਹਿੰਦੇ ਆ ਜੀ ਬੰਦੀ ਸਿੰਘ ਤੇ ਅੰਮ੍ਰਿਤਪਾਲ ਸਿੰਘ ਨੂੰ ਵੀ ਛੇ ਮਹੀਨੇ ਦੀ ਵੀ ਜੇਲ੍ਹ ਕੱਟ ਸਕੇ, ਔਰ ਤੁਸੀਂ ਤਾਂ ਤੁਹਾਨੂੰ ਤਾਂ ਪੰਥ ਨੇ ਜ਼ਿੰਮੇਵਾਰੀ ਦਿੱਤੀ ਹੈ ਸਿੰਘਾਂ ਦੀ ਗੱਲ ਚੱਕਣ ਦੀ, ਉਹਨਾਂ ਵਾਸਤੇ ਲੜਾਈ ਲੜਨ ਦੀ, ਚਾਹੇ ਅੰਮ੍ਰਿਤਪਾਲ ਸਿੰਘ ਦੀ ਹੋਣ, ਚਾਹੇ ਬੰਦੀ ਸਿੰਘ ਹੋਣ, ਸਾਰਿਆਂ ਦੀ ਪ੍ਰਤੀ ਚਾਹੇ ਉਹਨਾਂ ਨਾਲ ਸੌ ਸਿਆਸੀ ਮਤਭੇਦ ਹੋਣ, ਪਰ ਉਹਨਾਂ ਦੀ ਗੱਲ ਜੇ ਚੱਕਣੀ ਸੀ ਤਾਂ shiromani akali dal ਨੇ ਕਿ ਤੁਸੀਂ ਇਸ਼ਾਰਾ ਕਰ ਰਹੇ ਹੋ ਵੀ ਇਹਨਾਂ ਨੂੰ ਛੱਡਿਆ ਨਾ ਜਾਵੇ। ਇਹੋ ਜਿਹਾ ਕੋਈ ਪਿਆਰ shiromani akali dal ਦਾ ਪ੍ਰਧਾਨ ਦੇਵੇ ਤੇ ਫਿਰ ਤੁਹਾਡੇ ਤੇ ਭਗਵੰਤ ਮਾਨ ਵਿੱਚ ਕੀ ਫਰਕ ਹੈ? ਤੁਹਾਡੇ ਤੇ ਇਹ ਜਿਹੜੀ ਬੀਜੇਪੀ ਦੇ ਵਿੱਚ ਕੀ ਫਰਕ ਹੈ? ਜਿਨ੍ਹਾਂ ਨੇ ਇਹਨਾਂ ਦੇ ਯੂਪਾ ਲਾਈ ਯੂਪਾ, ਉਹ ਵੀ ਇਹੀ ਕੁਝ ਕਹਿ ਰਹੇ ਤੇ ਤੁਸੀਂ ਵੀ ਇਹੀ ਕੁਝ ਕਹਿ ਰਹੇ ਹੋ। ਫਿਰ ਤੁਸੀਂ ਪੰਥ ਦੇ ਪੈਸੀ ਹੋਏ, ਪੰਥ ਦੇ ਦੋਖੀ ਹੋਏ। ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਪਿੱਛੇ ਕਰਨੀ, ਇਹਨਾਂ ਨੂੰ ਜਦ ਤੱਕ ਸਿੱਖ ਕੌਮ ਮਨ ਬਣਾਈ ਬੈਠੀ ਹੈ, ਜਦ ਤੱਕ ਇਹ ਪਿੱਛੇ ਨਹੀਂ ਹੁੰਦੇ, ਓਨਾ ਚਿਰ shiromani akali dal ਦਾ ਜਿਹੜਾ ਕੁਝ ਨਹੀਂ ਬਣ ਸਕਦਾ। ਇਸ ਲਈ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਾਰੇ ਤਗੜੇ ਹੋ ਕੇ ਤੁਸੀਂ ਸਾਥ ਦਿਓ shiromani akali dal ਸੁਧਾਰ ਲਹਿਰ ਦਾ। ਇਹ ਬੰਦੀ ਸਿੰਘਾਂ ਤੋਂ ਕੱਲ ਸਾਥੀ ਸਤਿਕਾਰ ਕਰਦੇ ਹਾਂ। ਇੱਕ ਵਿਅਕਤੀ ਨੂੰ ਲਿਆ ਕੇ ਅਸੀਂ ਤਾਂ ਅਸੀਂ ਵੀ ਲਿਆ ਸਕਦੇ ਸੀ ਬੰਦੀ ਸਿੰਘ ਨੂੰ ਸਟੇਜ ਦੇ ਉੱਤੇ, ਪਰ ਅਸੀਂ ਉਹਨਾਂ ਕੁਰਬਾਨੀਆਂ ਵਾਲੇ ਸਿੰਘਾਂ ਨੂੰ ਆਪਣੀ ਸਿਆਸਤ ਵਾਸਤੇ ਨਹੀਂ ਵਰਤਣਾ ਚਾਹੁੰਦੇ, ਜਿਵੇਂ ਇਹ ਵਰਤ ਰਹੇ ਨੇ ਝੂਠੇ ਇਲਜ਼ਾਮ ਲਵਾ ਕੇ, ਬਦਨਾਮ ਕਰਕੇ। ਇਹਨਾਂ ਦਾ ਸੋਸ਼ਲ ਮੀਡੀਆ ਦਾ ਚੌਵੀ ਘੰਟੇ ਹੀ ਕਰਨਾ ਹੈ ਕਿ ਦੂਜੇ ਲੀਡਰਾਂ ਨੂੰ ਬਦਨਾਮ ਕਰੋ। ਕਿਉਂ? ਕਿਉਂਕਿ ਆਪ ਆਪਣੀ ਸਾਖ ਗਵਾ ਚੁੱਕੇ ਨੇ ਸਿੱਖ ਕੌਮ ਚੋਂ। ਅੱਜ ਕੋਈ ਸਿੱਖ ਜਿਹੜਾ ਕੋਈ ਹੈ, ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਇਹਨਾਂ ਦਾ ਚਿਹਰਾ ਦੇਖਣ ਨੂੰ ਤਿਆਰ ਨਹੀਂ, ਤੇ ਇਹਨਾਂ ਦਾ ਸਿਰਫ ਇੱਕੋ ਹੀ ਹੈ ਕਿ ਪੈਸੇ ਵਰਤ ਕੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈ ਆਪਣੇ ਵਿਰੋਧੀਆਂ ਨੂੰ ਅਸੀਂ ਕਿਵੇਂ ਬਦਨਾਮ ਕਰ ਸਕਦੇ ਹਾਂ। ਤੇ ਲੀਡਰ ਸਾਹਿਬਾਨ ਸਾਡੇ ਸਟੇਜ ਤੇ ਬੈਠੇ ਨੇ ਸੀਨੀਅਰ, ਸਭ ਨੇ ਕਿਹਾ ਸਰਬਸੰਮਤੀ ਦੇ ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਨਵੀਨਰ ਬਣਾਓ। ਆਪ ਵੀ ਮੰਗ ਸਕਦੇ ਸੀ ਆਪਣੇ ਵਾਸਤੇ, ਪਰ ਨਹੀਂ, ਸਾਰਿਆਂ ਨੇ ਇਹ ਆਪਣੀ ਬਹੁਤ ਵੱਡੀ ਇਹਨਾਂ ਦੀ ਮੈਂ ਕਹਿਣਾ ਕੁਰਬਾਨੀ ਕਹਿ ਲਓ ਜਾਂ ਬਹੁਤ ਵੱਡਾ ਇਹਨਾਂ ਨੇ ਇਸ ਗੱਲ ਦਾ ਵੱਡਾ ਦਿਨ ਦਿਖਾਇਆ ਕਿ ਅਸੀਂ ਨੌਜਵਾਨਾਂ ਨੂੰ, ਨਵੀਂ ਲੀਡਰਸ਼ਿਪ ਨੂੰ ਉਭਾਰਨ ਵਾਸਤੇ ਅਸੀਂ ਸਹਿਯੋਗ ਦੇਣਾ। ਸੋ ਐਸੇ ਜਿਹੜੇ ਲੋਕ ਜਿਹੜੇ ਕੌਮ ਦੇ ਭਲੇ ਵਾਸਤੇ, ਭਵਿੱਖ ਵਾਸਤੇ ਸੋਚ ਕੇ ਚੱਲਦੇ ਆ, ਅੱਜ ਉਹਨਾਂ ਦਾ ਸਾਥ ਦੇਣਾ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ। ਸੋ ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦੇ ਨਾਲ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਪ੍ਰਬੰਧਕ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਭਾਈ ਦਿਆਲਾ ਜੀ, ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦੇ ਸਾਰੇ ਪ੍ਰਬੰਧਕ, ਜਿਨ੍ਹਾਂ ਨੇ ਬਹੁਤ ਪ੍ਰੈਸ਼ਰ ਦੇ ਬਾਵਜੂਦ ਵੀ ਕਿਸੇ ਦੀ ਨਾਲ ਲਵਾ ਥੱਲੇ ਆ ਕੇ ਸਾਨੂੰ ਇਹ ਸਥਾਨ ਬੇਟੀ ਵਾਸਤੇ ਦਿੱਤਾ। ਹੋਰ ਜਿਹੜੇ ਸਾਡੀ ਪ੍ਰੈਸ ਆਈ ਹੈ, ਸਾਰੀ ਲੀਡਰਸ਼ਿਪ, ਮੈਂ ਸਾਰਿਆਂ ਦਾ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਅੰਤ ਵਿੱਚ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਤੁਸੀਂ ਚਾਹੁੰਦੇ ਸੀ ਪੰਜਾਬ ਦੇ ਲੋਕ ਕਿ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਕੇ shiromani akali dal ਨੂੰ ਬਚਾਇਆ ਜਾਵੇ। ਅਸੀਂ ਸਾਰੇ ਤੁਹਾਡੀਆਂ ਭਾਵਨਾਵਾਂ ਅਨੁਸਾਰ, ਤੁਹਾਡੀਆਂ ਇੱਛਾਵਾਂ ਅਨੁਸਾਰ ਇਹ ਫੈਸਲਾ ਕੀਤਾ ਹੈ। ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਆਪਾਂ ਘਰਾਂ ਵਿੱਚ ਬਹਿ ਗਏ ਤਾਂ ਫਿਰ shiromani akali dal ਨੂੰ ਕੋਈ ਨਹੀਂ ਬਚਾ ਸਕਦਾ। ਤੁਸੀਂ ਸਾਥ ਦਿਓ shiromani akali dal ਸਰਕਾਰ ਰਹੇਗਾ ਤਾਂ ਕਿ ਤੁਹਾਡੀ ਪਾਰਟੀ, ਪੰਜਾਬ ਦੀ ਪਾਰਟੀ shiromani akali dal ਨੂੰ ਆਪਾਂ ਸਿਰਫ ਬਚਾ ਨਾ ਸਕੀਏ, ਬਲਕਿ ਹੋਰ ਤਗੜਾ ਕਰਕੇ ਪੰਜਾਬ ਤੇ ਕੌਮ ਦੀ ਸੇਵਾ ਦੇ ਵਿੱਚ shiromani akali dal ਹੋਰ ਤਕੜਾ ਹੋ ਕੇ ਉੱਭਰੇ। ਇਹੀ ਤੁਹਾਨੂੰ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ।